ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ, ਮਘ ਚੁੱਕਿਆ ਹੈ। ਇੱਕ ਟਾਈਮ ਸੀ ਅਸੀਂ ਕਹਿੰਦੇ ਸੀ ਕਿ ਪੰਜਾਬ ਦੀ ਬਠਿੰਡਾ ਸੀਟ ਹੈ ਜਿਹੜੀ, ਉਹ ਬੜੀ ਹੌਟ ਸੀਟ ਹੈ, ਹਰਸਿਮਰਤ ਉੱਥੋਂ ਲੜ ਰਹੀ ਹੈ, ਇਸ ਕਰਕੇ ਹੌਟ ਹੈ। ਭਾਈ ਹੁਣ ਤਾਂ ਪੰਜਾਬ ਦੀਆਂ ਇੱਕ ਨਹੀਂ, ਦੋ ਨਹੀਂ, ਚਾਰ ਪੰਜ ਸੀਟਾਂ ਹੌਟ ਕਹਿ ਸਕਦੇ ਹਾਂ। ਤੁਸੀਂ ਦੇਖੋ, ਖਡੂਰ ਸਾਹਿਬ ਹੌਟ ਨਹੀਂ? ਖਡੂਰ ਸਾਹਿਬ ਦੇ ਵਿੱਚ ਚਾਰ ਪੰਜ ਕੈਂਡੀਡੇਟ ਔਰ ਚਰਚਾ ਦੇ ਵਿੱਚ ਹੈ। ਲਾਲਜੀਤ ਭੁੱਲਰ ਤਾਂ ਪਹਿਲਾਂ ਹੀ ਲੱਗਿਆ ਹੋਇਆ, ਉਹਨੂੰ ਤਾਂ ਵੈਸੇ ਹੀ ਬਹੁਤ ਚਰਚਾ ਕਰਵਾ ਲਈ, ਉਹਨੇ ਤਾਂ ਰਾਮਗੜ੍ਹੀਏ ਨਾਰਾਜ਼ ਕਰਵਾ ਲਏ। ਤੇ ਜਦੋਂ ਹੁਣ ਵਿਰਸਾ ਸਿੰਘ ਵਲਟੋਹਾ ਆ ਗਿਆ, ਆਖਰ ਵਲਟੋਹਾ ਵੀ ਖਾੜਕੂ ਰਿਹਾ, ਆਪ ਕਹਿੰਦਾ ਜੇਲ੍ਹਾਂ ਵੀ ਕੱਟੀਆਂ ਨੇ, ਤਜਰਬਾ ਵੀ ਹੈ, ਪੰਥਕ ਸੀਟ ਹੈ, ਉਹਦਾ ਵੀ ਆਉਣਾ। ਮਨਜੀਤ ਮੰਨਾ ਭਾਰਤੀ ਜਨਤਾ ਪਾਰਟੀ ਸਾਬਕਾ ਐਮਐਲਏ ਹੈ ਅਕਾਲੀਆਂ ਦਾ। ਤਾਂ ਹੁਣ ਜਿਹੜਾ ਅੱਜ ਐਲਾਨ ਕੀਤਾ ਕੁਲਵੀਰ ਸਿੰਘ ਜੀਰਾ ਨੌਜਵਾਨ, ਕਾਂਗਰਸ ਨੇ ਵੀ ਉਹੀ ਦੇਤਾ ਜਿਹਦੀ ਬੈਕਗ੍ਰਾਉਂਡ ਸਿੱਖਾਂ ਵਾਲੀ ਹੈ। ਤੇ ਸਭ ਤੋਂ ਜ਼ਿਆਦਾ ਇਹਨੂੰ ਦਿਲਚਸਪ ਬਣਾਇਆ ਭਾਈ ਅੰਮ੍ਰਿਤਪਾਲ ਸਿੰਘ ਦੀ ਐਂਟਰੀ ਨੇ। ਤਾਂ ਹੁਣ ਇਹ ਸਾਰੇ ਦੇ ਵਿੱਚ ਇਹ ਵੀ ਤਾਂ ਹੌਟ ਸੀਟ ਹੀ ਬਣ ਗਈ। ਤੇ ਹੋਰ ਦੇਖ ਲਓ, ਸੰਗਰੂਰ ਜਿਹੜੀ ਭਗਵੰਤ ਮਾਨ ਦੀ ਸੀਟ ਹੈ, ਇਹ ਹੌਟ ਸੀਟ ਨਹੀਂ ਹੈ? ਇਹ ਤਾਂ ਪਹਿਲਾਂ ਹੀ ਹੌਟ ਸੀਟ ਸੀ। ਭਗਵੰਤ ਮਾਨ ਦੀ ਆਪਣੀ ਸੀਟ ਜਿੱਥੋਂ ਹੁਣ ਧੂਰੀ ਤੋਂ ਜਿੱਤਿਆ, ਪਹਿਲਾਂ ਜਿੱਤਦਾ ਰਿਹਾ, ਜਿੱਥੋਂ ਸਿਮਰਨਜੀਤ ਸਿੰਘ ਮਾਨ ਜਿਹੜਾ ਹੈ ਮੌਜੂਦਾ ਸਾਂਸਦ ਹੈ, ਉਹ ਖੜਾ। ਸੁਖਪਾਲ ਸਿੰਘ ਖਹਿਰਾ ਨੂੰ ਉੱਥੇ ਭੇਜਤਾ ਸੀ ਕਾਂਗਰਸ ਨੇ, ਉਹ ਹੈ। ਮੰਤਰੀ ਮੀਤ ਹੇਅਰ ਉੱਥੇ ਹੈ, ਗੁਰਮੀਤ ਸਿੰਘ ਮੀਤ ਹੇਅਰ, ਬਰਨਾਲੇ ਵਾਲਾ ਮੁੰਡਾ। ਫਿਰ ਅਕਾਲੀਆਂ ਵੱਲੋਂ ਇਕਬਾਲ ਸਿੰਘ ਝੁੰਦਾ। ਮਤਲਬ ਇਹ ਤਾਂ ਆਪਣੇ ਆਪ 'ਚ ਹੀ ਹੌਟ ਸੀਟ ਹੈ ਔਰ ਚਰਚਾ ਦਾ ਵਿਸ਼ਾ। ਤਾਂ ਦੋ ਹੌਟ ਸੀਟਾਂ ਹੋ ਗਈਆਂ, ਤੀਜੀ ਲਾ ਲਓ। ਤੀਜੀ ਹੌਟ ਸੀਟ ਹੈਗੀ ਹੈ ਪਟਿਆਲਾ। ਪਟਿਆਲਾ ਕਿਉਂ ਹੌਟ ਸੀਟ ਹੈ? ਦੇਖੋ ਜੀ, ਕੈਪਟਨ ਸਾਹਿਬ ਦੀ ਧਰਮ ਪਤਨੀ ਪਰਨੀਤ ਕੌਰ ਉੱਥੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਚੱਕੀ ਫਿਰਦੀ ਹੈ। ਫਿਰ ਕਾਂਗਰਸ ਨੇ ਜੁਆਇਨ ਕਰਾਇਆ ਧਰਮਵੀਰ ਗਾਂਧੀ ਨੂੰ, ਤੇ ਧਰਮਵੀਰ ਗਾਂਧੀ ਦਾ ਵਿਰੋਧ ਬੜਾ ਹੋਇਆ। ਆਖਰ ਧਰਮਵੀਰ ਗਾਂਧੀ ਡਟਿਆ ਰਿਹਾ, ਕਹਿੰਦਾ ਮੈਂ ਕੋਈ ਵਿਆਹ 'ਚ ਹੈ, ਮੈਂ ਕੀ ਬਣਾਉਣਾ, ਆਪੀ ਆਉਣ, ਆਪਾਂ ਤਾਂ ਜੰਗ ਲੜ ਰਹੇ ਹਾਂ ਕਾਰਪੋਰੇਟ ਦੇ ਖਿਲਾਫ, ਆਪਾਂ ਤਾਂ ਇੱਕ ਸਾਈਡ ਲਈ ਹੈ ਸੰਵਿਧਾਨ ਬਚਾਉਣ ਲਈ। ਉਹਦੇ ਆ ਗਏ ਹੁਣ ਨਾਲ। ਫਿਰ ਕਾਂਗਰਸ ਅਕਾਲੀਆਂ ਨੇ, ਅਕਾਲੀਆਂ ਦਾ ਤੁਹਾਨੂੰ ਪਤਾ ਹੀ ਹੈ, ਜਿੰਨਾ ਮਰਜ਼ੀ ਕਹੀ ਜਾਣ ਜੀ ਇਹ ਪੰਥਕ ਪਾਰਟੀ ਹੈ, ਪੰਥਕ ਪਾਰਟੀ ਹੈ, ਐਨ ਕੇ ਸ਼ਰਮਾ ਸ਼ੁਰੂ ਕਰ ਖੜਾ ਕਰਤਾ। ਉਹ ਇਹ ਕੋਈ ਪੁੱਛਦਾ ਥੋੜੀ ਹੈ ਵੀ ਇਹਦੀ ਕੀ ਪੰਥ ਨੂੰ ਕੀ ਦੇਣ ਹੈ, ਪੰਥਕ ਪਾਰਟੀ ਹੈ, ਐਮਐਲਏ ਰਿਹਾ ਤਾਂ ਪ੍ਰਧਾਨ ਸਾਹਿਬ ਨੇ ਉਹਨੂੰ ਖੜਾ ਕਰਤਾ। ਤੇ ਬਲਬੀਰ ਸਿੰਘ ਜਿਹੜਾ ਸਿਹਤ ਮੰਤਰੀ ਆ ਉਹ ਵੀ ਉੱਥੇ ਹੈ, ਤੇ ਪਟਿਆਲਾ ਵੀ ਹੌਟ ਸੀਟ ਹੋ ਗਈ ਨਾ। ਫੇਰ ਆ ਜਾਓ ਜਿਹਨੂੰ ਅਸੀਂ ਪਹਿਲਾਂ ਤੋਂ ਮੰਨਦੇ ਹਾਂ ਹੌਟ ਸੀਟ, ਬਠਿੰਡਾ। ਬਠਿੰਡਾ 'ਚ ਹਰਸਿਮਰਤ ਕੌਰ ਬਾਦਲ, ਫਿਰ ਜਿਹੜੀ ਦੂਜੀ ਉਹਦਾ ਮੁਕਾਬਲਾ ਅਕਾਲੀਆਂ ਦੀ ਜਿਹੜੀ ਹੈ ਨੂੰਹ ਮਲੂਕਾ ਪਰਿਵਾਰ ਦੀ, ਸਿਕੰਦਰ ਸਿੰਘ ਮਲੂਕੇ ਦੀ ਪਰਮਪਾਲ ਕੌਰ ਸਿੱਧੂ ਜਾਂ ਪਰਮਪਾਲ ਕੌਰ ਮਲੂਕਾ, ਉਹ ਭਾਰਤੀ ਜਨਤਾ ਪਾਰਟੀ ਦਾ ਝੰਡਾ ਚੱਕੀ ਫਿਰਦੀ ਹੈ। ਤੇ ਪਹਿਲਾਂ ਹੀ ਲਗਾਤਾਰ ਤਿਆਰੀ ਕਰ ਰਹੇ ਗੁਰਮੀਤ ਸਿੰਘ ਖੁੱਡੀਆਂ, ਖੇਤੀ ਮੰਤਰੀ ਨੇ, ਭਾਵੇਂ ਕਿਸਾਨ ਉਹਨਾਂ ਦਾ ਵੀ ਵਿਰੋਧ ਕਰ ਰਹੇ ਨੇ, ਲੇਕਿਨ ਉਹ ਵੀ ਡਟੇ ਹੋਏ ਨੇ। ਫਿਰ ਦੇਤੀ ਸੀਟ ਕਾਂਗਰਸ ਨੇ ਜੀਤਮਹਿੰਦਰ ਸਿੱਧੂ ਨੂੰ, ਉਹ ਵੀ ਹੈ। ਤੇ ਹੁਣ ਨਵੀਂ ਚਰਚਾ ਸੁਣਦੇ ਆ, ਕਹਿੰਦੇ ਬਲਕੌਰ ਸਿੰਘ ਸਿੱਧੂ ਜੇ ਚਾਹੁੰਦੇ ਨੇ ਤੇ ਜੀਤਮਹਿੰਦਰ ਸਿੱਧੂ ਵਾਲੀ ਸੀਟ ਉਹਨੂੰ ਦਿੱਤੀ ਜਾ ਸਕਦੀ ਹੈ। ਕਹਿੰਦੇ ਨੇ, ਕਿਆਸ ਅਰਾਈਆਂ ਨੇ, ਪੱਤਰਕਾਰੀ ਹੈ, ਕਈ ਵਾਰੀ ਸੱਚੀ ਵੀ ਹੁੰਦੀ ਹੈ। ਕੱਲ੍ਹ ਤੁਸੀਂ ਅੱਜ ਦੇ ਅਖਬਾਰ ਦੇਖ ਲਓ, ਟਿਕਟਾਂ ਤਾਂ ਹੁਣ ਅਨਾਉਂਸ ਹੋਈਆਂ ਨੇ ਰਾਜਾ ਵੜਿੰਗ ਦੀਆਂ। ਕੱਲ੍ਹ ਹੀ ਕਹਿਤਾ ਸੀ ਅਖਬਾਰਾਂ 'ਚ ਕਿ ਲੁਧਿਆਣੇ ਤੋਂ ਲੜ ਸਕਦੇ ਨੇ। ਸੂਤਰ ਹੁੰਦੇ ਨੇ ਨਾ ਪੱਤਰਕਾਰਾਂ ਦੇ, ਤੇ ਹੋ ਸਕਦਾ ਗੱਲ ਸੱਚੀ ਹੋਵੇ। ਫਿਰ ਜੀਤਮਹਿੰਦਰ ਸਿੱਧੂ ਦੀ ਥਾਂ ਤੇ ਇਹ ਆ ਜਾਊਗਾ ਬਲਕੌਰ ਸਿੰਘ ਸਿੱਧੂ। ਹਾਲਾਂਕਿ ਮੈਂ ਤਾਂ ਕਿਹਾ ਸੀ ਭਾਈ ਰੱਬ ਨੇ ਖੁਸ਼ੀ ਦਿੱਤੀ ਹੈ, ਘਰੇ ਬੈਠੋ ਤੇ ਬੱਚੇ ਨਾਲ ਖੇਡੋ, ਪਰ ਕਈ ਵਾਰੀ ਅਗਲਾ ਪਾਵਰ ਚਾਹੁੰਦਾ ਹੈ। ਖੈਰ, ਲੱਖਾ ਸਿਧਾਣਾ ਉੱਥੇ, ਲੱਖਾ ਸਿਧਾਣਾ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ, ਉਹ ਵੀ ਬੜੀ ਮਿਹਨਤ ਨਾਲ ਲੱਗੇ ਨੇ। ਭਾਨਾ ਸਿੱਧੂ ਨਾਲ ਹੈ ਤੇ ਇਹ ਨੌਜਵਾਨ ਕੁਛ ਨਾ ਕੁਛ ਕਰ ਸਕਦੇ ਨੇ। ਪਹਿਲਾਂ ਵੀ ਵਾਹਵਾ ਸੀਟ ਵੋਟਾਂ ਲੈ ਗਿਆ ਸੀ ਲੱਖਾ ਸਿਧਾਣਾ। ਸੋ ਬਠਿੰਡਾ ਵੀ ਹੌਟ ਸੀਟ ਹੈ। ਤੇ ਫਿਰ ਜਿਹੜੀ ਹੌਟ ਸੀਟ ਦੀ ਚਰਚਾ ਚਰਨਜੀਤ ਚੰਨੀ ਨੇ ਕਰਾਈ, ਲਗਾਤਾਰ ਉਹਨੂੰ ਹੀ ਹੌਟ ਸੀਟ ਮੰਨਦੇ ਸੀ ਜਲੰਧਰ ਨੂੰ ਆਪਾਂ। ਚਰਨਜੀਤ ਉੱਥੇ ਹੈ, ਚਰਨਜੀਤ ਦਾ ਜਿਹੜਾ ਕੁੜਮ ਹੈ ਮਹਿੰਦਰ ਸਿੰਘ ਕੇਪੀ, ਉਹਨੂੰ ਅਕਾਲੀਆਂ ਨੇ ਖੜ੍ਹਾ ਕਰਤਾ। ਅਕਾਲੀਆਂ ਨੇ ਵੀ ਉਹੀ ਕੰਮ ਕਰ ਲਿਆ। ਹੁਣ ਕੋਈ ਪੰਥਕ ਪਾਰਟੀ ਨਹੀਂ ਹੈ ਇਹ, ਉਹਦਾ ਵੀ ਕਿਹੜਾ ਪੰਥਕ, ਕਿਹੜੀ ਉਹਦੀ ਦੇਣ ਹੈ ਪੰਥ ਨੂੰ ਜਿਹੜੇ ਪੰਥਕ ਪਾਰਟੀ ਕਹੋਗੇ, ਲੇਕਿਨ ਜਿੱਤਣਾ ਹੈ ਉਹਦੇ ਲਈ ਉਹਨੂੰ ਦੇਤਾ। ਹਾਲਾਂਕਿ ਉਹ ਠੀਕ ਹੈ, ਉਹਦੇ ਨਾਲ ਕਾਂਗਰਸ ਨੇ ਬੁਰੀ ਕੀਤੀ, ਉਹਦਾ ਕਿਤੇ ਜਿੱਥੇ ਟਿਕਟ ਮਿਲੀ ਸੀ ਆਉਣਾ ਜ਼ਰੂਰੀ ਸੀ, ਆ ਗਿਆ। ਤੇ ਹੁਣ ਅਕਾਲੀਆਂ ਦੇ ਚਰਨਜੀਤ ਚੰਨੀ ਉਹ, ਫਿਰ ਆਮ ਆਦਮੀ ਪਾਰਟੀ ਪਵਨ ਟੀਨੂ ਉਹ ਵੀ ਉੱਥੇ ਹੈ। ਤਾਂ ਹੁਣ ਫਿਰ ਜਿਹੜਾ ਸਿਟਿੰਗ ਐਮਪੀ ਹੈ ਸੁਸ਼ੀਲ ਰਿੰਕੂ, ਉਹ ਭਾਰਤੀ ਜਨਤਾ ਪਾਰਟੀ ਬਣਾ। ਹੋਰ ਕਿਵੇਂ ਹੌਟ ਹੋਵੇ, ਬੀਐਸਪੀ ਨੇ ਆਪਣਾ ਖੜ੍ਹਾ ਕੀਤਾ। ਤਾਂ ਇਹ ਸਾਰੀਆਂ ਜਿਹੜੀਆਂ ਸੀਟਾਂ ਬਣ ਗਈਆਂ ਹੌਟ ਸੀਟਾਂ। ਇਹ ਤਾਂ ਵੈਸੇ ਤਾਂ ਜੇ ਹੋਰ ਆਪਾਂ ਅੰਮ੍ਰਿਤਸਰ ਜਾਂ ਹੋਰ ਦਾ ਜ਼ਿਕਰ ਕਰਾਂਗੇ ਉਹ ਵੀ ਲੱਗੂ, ਪਰ ਇਹ ਤਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਤੇ ਹੁਣ ਉਦੋਂ ਬਾਅਦ ਦੇਖ ਲਓ ਤੁਸੀਂ, ਵੈਸੇ ਤਾਂ ਕਾਂਗਰਸ ਨੇ ਜਿਵੇਂ ਦੋ ਤਿੰਨ ਬੰਦੇ ਖੜ੍ਹੇ ਕੀਤੇ ਨੇ, ਜਿਵੇਂ ਲੁਧਿਆਣੇ ਉਹ ਹੌਟ ਨਹੀਂ ਬਣੂ, ਜਿੱਥੇ ਰਾਜਾ ਵੜਿੰਗ ਖੜ੍ਹਾ ਹੈ, ਜਿੱਥੇ ਰਵਨੀਤ ਬਿੱਟੂ ਉਹਨਾਂ ਦਾ ਤਿੰਨ ਵਾਰ ਦਾ ਕਾਂਗਰਸ ਦਾ ਐਮਪੀ ਭਾਰਤੀ ਜਨਤਾ ਪਾਰਟੀ ਵੱਲੋਂ ਲੜ ਰਿਹਾ ਹੈ, ਤੇ ਹੁਣ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉੱਥੇ ਪਹੁੰਚ ਗਿਆ ਤੇ ਫਿਰ ਇਹ ਹੌਟ ਸੀਟ ਨਹੀਂ ਬਣੂਗੀ? ਇਹ ਵੀ ਤਾਂ ਲੁਧਿਆਣਾ ਵੀ ਤਾਂ ਹੌਟ ਹੀ ਬਣ ਗਈ। ਤੇ ਉੱਥੇ ਵੈਸੇ ਕਿਹਾ ਇਹ ਜਾਂਦਾ ਹੈ ਕਿ ਰਾਜਾ ਵੜਿੰਗ ਨੂੰ ਇਸ ਕਰਕੇ ਉਤਾਰਿਆ ਗਿਆ ਹੈ ਰਾਹੁਲ ਗਾਂਧੀ ਵੱਲੋਂ ਕਿ ਰਾਹੁਲ ਗਾਂਧੀ ਇਹ ਚਾਹੁੰਦਾ ਵੀ ਕਿਸੇ ਤਰੀਕੇ ਨਾਲ ਇਹ ਨਾ ਜਿੱਤ ਜੇ ਰਵਨੀਤ ਬਿੱਟੂ। ਉਹਨੂੰ ਨਾ ਦੁੱਖ ਹੈ, ਖੁੰਦਕ ਹੈ, ਜਿਹਨੂੰ ਕਹਿੰਦੇ ਨੇ ਖੁੰਦਕ। ਰਾਹੁਲ ਗਾਂਧੀ ਨੇ ਖੁੰਦਕ ਖਾ ਲਈ ਤੇ ਰਾਜਾ ਵੜਿੰਗ ਨੂੰ ਕਿਹਾ ਜਾ ਕੇ ਮੁਕਾਬਲਾ ਕਰ। ਉਹ ਉੱਥੇ ਤੇ ਦਿਲਚਸਪ ਹੋਊ ਮੁਕਾਬਲਾ ਰਵਨੀਤ ਬਿੱਟੂ ਦਾ। ਤਾਂ ਵੈਸੇ ਚਲੋ ਜੇ ਚਾਹੇ ਉਹ ਅਸ਼ੋਕ ਪਰਾਸ਼ਰ ਪੱਪੀ ਹੈ ਜਾਂ ਕੋਈ ਹੋਰ ਆ, ਉਹ ਵੀ ਨੇ ਐਤਕੀਂ ਮੁਕਾਬਲਾ ਇੰਨੀ ਜਲਦੀ ਜੇ ਕਹੋ ਜੀ ਕੌਣ ਜਿੱਤੂ ਹਾਰੂ, ਐਸੀ ਗੱਲ ਕਰ ਲਾਂਗੇ, ਮੈਂ ਤਾਂ ਨਹੀਂ ਕਰਦਾ। ਹਾਲੇ ਕੋਈ ਕਿਸੇ ਦੀ ਹਵਾ ਨਹੀਂ, ਕਿਸੇ ਦਾ ਕੁਛ ਨਹੀਂ, ਹਵਾ ਤਾਂ ਸਾਰੇ ਦੇਸ਼ 'ਚ ਹੀ ਨਹੀਂ। ਕਿਸੇ ਟਾਈਮ ਮੋਦੀ ਮੋਦੀ ਹੁੰਦੀ ਸੀ, ਹੁਣ ਕੌਣ, ਹੁਣ ਕੋਈ ਹਵਾ ਨਹੀਂ, ਕੋਈ ਮੁੱਦਾ ਨਹੀਂ। ਇਸੇ ਕਰਕੇ ਤਾਂ ਮੁੱਦਿਆਂ ਦੀ ਗੱਲ ਮਾੜੀ ਮੋਟੀ ਰਾਹੁਲ ਗਾਂਧੀ ਕਰਦਾ, ਅਦਰਵਾਈਜ਼ ਮੁੱਦੇ ਹੀ ਨਹੀਂ ਕੋਈ। ਪੰਜਾਬ ਦੇ ਮੁੱਦਿਆਂ ਦੀ ਗੱਲ ਕੌਣ ਕਰਦਾ? ਖੈਰ, ਆਪਾਂ ਅਗਲੀ ਗੱਲ ਕਰੀਏ, ਵਿਜੇਂਦਰ ਸਿੰਗਲਾ। ਵਿਜੇਂਦਰ ਸਿੰਗਲਾ ਦੇਖੋ, ਜਿਹੜਾ ਬੰਦਾ ਲੋਕ ਸਭਾ ਜਿੱਤਿਆ 2009 ਚ, 14 ਤੱਕ ਰਿਹਾ, ਐਮਐਲਏ ਰਿਹਾ, ਮੰਤਰੀ ਰਿਹਾ, ਭਾਵੇਂ 22 ਚ ਹਾਰ ਗਿਆ ਸੀ, ਪਰ ਉਹਦਾ ਪਿਤਾ ਸੰਤ ਰਾਮ ਸਿੰਗਲਾ, ਉਹ ਸੰਗਰੂਰ ਕਰਕੇ ਉਹਨੂੰ ਮਾਰਿਆ, ਜਿਹੜਾ ਅਨੰਦਪੁਰ ਸਾਹਿਬ। ਲੱਗਦਾ ਹੈ ਕਿ ਇਹ ਸਾਬਕਾ ਪ੍ਰਧਾਨ ਯੂਥ ਕਾਂਗਰਸ ਦੇ ਸਿੰਗਲਾ ਸਾਹਿਬ, ਉਹ ਵੀ ਰਾਹੁਲ ਗਾਂਧੀ ਦੀ ਨੇੜਤਾ ਦਾ ਅਸਰ ਹੈ। ਕਹਿੰਦੇ ਨਹੀਂ, ਉੱਥੋਂ ਵਾਲੇ ਬੰਦੇ ਨੂੰ ਚੱਕ ਕੇ ਮਨੀਸ਼ ਤਿਵਾੜੀ ਨੂੰ ਚੰਡੀਗੜ੍ਹ ਦੇਤਾ। ਬੜਾ ਅਜੀਬ ਕਿਸਮ ਦਾ ਕੰਮ ਹੋ ਰਿਹਾ ਇਹ। ਤੇ ਦੇਖਦੇ ਹਾਂ। ਤੇ ਸੁਖਜਿੰਦਰ ਰੰਧਾਵਾ ਆ ਹੁਣ ਤੱਕ ਤਾਂ ਰਾਜਸਥਾਨ ਚ ਲੜਾ ਰਿਹਾ ਸੀ, ਉੱਥੋਂ ਦਾ ਇੰਚਾਰਜ ਆ ਰਾਜਸਥਾਨ ਦਾ, ਉਹ ਪੂਰੀਆਂ ਹੋ ਗਏ ਨਾ, ਦੋਨੇ ਪੜਾਅ ਚ ਉਹਨਾਂ ਦੇ ਰਾਜਸਥਾਨ ਖਤਮ ਹੋ ਗਿਆ, ਜਿਹਨੂੰ ਕੈਨੇਡਾ ਵਾਲੇ ਕਹਿੰਦੇ ਡਨ ਹੋ ਗਿਆ ਰਾਜਸਥਾਨ। ਰਾਜਸਥਾਨ ਡਨ ਹੋਣ ਤੋਂ ਬਾਅਦ ਇਹਨੂੰ ਕਹਿੰਦੇ ਚਲੋ ਜੀ ਡਿਪਟੀ ਸੀਐਮ ਸਾਬਕਾ ਸਾਹਿਬ, ਤੁਸੀਂ ਗੁਰਦਾਸਪੁਰ ਚੱਲੋ ਤੇ ਲੜੋ ਇਲੈਕਸ਼ਨ। ਇਹ ਤਾਂ ਆਖਰ ਕਾਂਗਰਸੀ ਹੈ, ਟਕਸਾਲੀ ਕਾਂਗਰਸੀ ਹੈ। ਪਿਤਾ ਜੀ ਇਹਨਾਂ ਦੇ ਸੰਤੋਖ ਸਿੰਘ ਜੀ ਰੰਧਾਵਾ ਸਾਹਿਬ ਦੋ ਵਾਰ ਕਾਂਗਰਸ ਦੇ ਪ੍ਰਧਾਨ ਰਹੇ ਨੇ। ਇਹ ਮੰਤਰੀ, ਡਿਪਟੀ ਸੀਐਮ ਗੁਰਦਾਸਪੁਰ, ਉਹ ਜਿੱਥੇ ਇਹ ਲੜੂ, ਉਹ ਵੀ ਤਾਂ ਜਿਹੜੀ ਗੁਰਦਾਸਪੁਰ ਵੀ ਚਰਚਾ ਦਾ ਵਿਸ਼ਾ ਰਹੀ ਹੈ। ਮੈਂ ਕਹਿਣਾ ਇਹ ਚਾਹੁੰਦਾ ਕਿ ਪੰਜਾਬ ਦਾ ਮੈਦਾਨ, ਚੋਣ ਮੈਦਾਨ ਪੂਰੀ ਤਰ੍ਹਾਂ ਭਖ ਗਿਆ ਔਰ ਨਾ ਸਿਰਫ ਭਖਿਆ ਬਲਕਿ ਇਹਨੇ ਕਈ ਸੀਟਾਂ ਨੂੰ ਹੌਟ ਸੀਟਾਂ ਬਣਾਤਾ। ਤੇ ਉਹਦੇ 'ਚ ਹੁਣ ਤਾਂ ਇਹੀ ਨਹੀਂ ਪਤਾ ਲੱਗਦਾ ਆਪਾਂ ਗੱਲ ਕਾਂਗਰਸ ਦੀ ਕਰੀਏ, ਅਕਾਲੀਆਂ ਦੀ ਕਰੀਏ, ਮੰਤਰੀ ਖੜ੍ਹੇ ਨੇ, ਉਧਾਰੇ ਬੰਦੇ ਲੈ ਕੇ ਖੜ੍ਹੇ ਕੀਤੇ ਹੋਏ ਨੇ, ਚਾਰ ਪੰਜ ਬੰਦੇ ਤਾਂ ਕਾਂਗਰਸ ਵੱਲੋਂ ਹੀ ਗਏ ਨੇ, ਰਵਨੀਤ ਬਿੱਟੂ, ਪ੍ਰਨੀਤ ਕੌਰ, ਸੁਸ਼ੀਲ ਰਿੰਕੂ, ਗੁਰਪ੍ਰੀਤ ਜੀਪੀ, ਰਾਜਕੁਮਾਰ ਚੱਬੇਵਾਲ। ਐਂ ਲੱਗਦਾ ਕਾਂਗਰਸ ਹੀ ਲੜ ਰਹੀ ਹੈ ਚਾਰੇ ਪਾਸੇ। ਤੋ ਇਹ ਸਾਰੇ ਦੇ ਵਿੱਚ ਕੀ ਨਜ਼ਰ ਆਉਂਦਾ ਆਪਾਂ ਨੂੰ, ਇਹ ਤਾਂ ਹੁਣ ਆਪਾਂ ਲਗਾਤਾਰ ਕਰਦੇ ਰਹਾਂਗੇ। ਅੱਜ ਤਾਂ ਬਸ ਇੰਨੀ ਕੁ ਗੱਲ ਕੀਤੀ ਹੈ ਕਿ ਇਹ ਜਿਹੜਾ ਚੋਣ ਮੈਦਾਨ ਹੈ, ਜਿਹੜਾ ਤੁਹਾਡੇ ਸਾਹਮਣੇ ਹੈ ਪੰਜਾਬ ਦਾ 13 ਸੀਟਾਂ ਦਾ, ਇਹ ਪੂਰੀ ਤਰ੍ਹਾਂ ਭਖ ਗਿਆ ਤੇ ਬਹੁਤ ਦਿਲਚਸਪ ਹੋਏਗਾ ਪੰਜਾਬ ਦਾ ਇਹ ਇਲੈਕਸ਼ਨ ਸੀਨ, ਕਿਉਂਕਿ ਮੁੱਦਿਆਂ ਦੀ ਗੱਲ ਤਾਂ ਕੋਈ ਕਰ ਹੀ ਨਹੀਂ ਰਿਹਾ। ਔਰ ਕਮਾਲ ਇਹ ਹੈ ਕਿ ਬੁਨਿਆਦੀ ਮੁੱਦੇ, ਪੰਜਾਬ ਦੇ ਮੁੱਦੇ ਤਾਂ ਪੂਰੀ ਤਰ੍ਹਾਂ ਵਿਸਰੇ ਪਏ ਨੇ। ਉਹ ਤਾਂ ਅਸੀਂ ਕਦੇ ਯਾਦ ਕਰਾ ਦਈਏ, ਕਰਾਉਂਦੇ ਰਹਾਂਗੇ। ਸਵਾਲ ਤੁਸੀਂ ਕਰਦੇ ਰਹੋ, ਯਾਦ ਅਸੀਂ ਕਰਾਉਂਦੇ ਰਹਾਂਗੇ। ਆਪਾਂ ਲਗਾਤਾਰ ਇਹੀ ਕਰਨਾ ਹੈ। ਅੱਜ ਇੰਨਾ ਹੀ। ਜੇ ਤੁਹਾਨੂੰ ਲੱਗਦੀ ਹੈ ਕਿ ਵੀਡੀਓ ਠੀਕ ਹੈ, ਤੇ ਜਿਹੜੀ ਮੈਂ ਸ਼ੁਰੂ 'ਚ ਅਪੀਲ ਕਰਦਾ ਸੀ, ਅੱਜ ਲਾਸਟ 'ਚ ਕਰ ਰਿਹਾ ਕਿ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਤੁਹਾਡਾ ਬਹੁਤ ਬਹੁਤ ਧੰਨਵਾਦ।